ਵੀਰ ਜੀ, ਇਹ ਤਾਂ ਗਰੀਬ ਪਰਿਵਾਰ ਸੀ ਬਹੁਤ। ਪਹਿਲੇ ਵੀ ਇਹਨਾਂ ਦਾ ਬੇਟਾ ਇੱਕ ਸ਼ਹਿਰ ਸੁਲਤਾਨਪੁਰ ਲੋਧੀ ਰਹਿੰਦਾ ਸੀਗਾ ਤੇ ਉਹਨੂੰ ਕੈਂਸਰ ਹੋ ਗਈ ਸੀ, ਉੱਥੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ। ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਰਹਿੰਦਾ ਵਾ ਤੇ ਜਿਹੜੀ ਮਾਤਾ ਡਿੱਗੀ ਅੱਜ, ਇਹ ਵੀ ਬਿਮਾਰ ਰਹਿੰਦੀ, ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋਇਆ ਇਹਨਾਂ ਦਾ। ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤੇ ਪਾ ਸਕੇ ਨਹੀਂ ਗਰੀਬ ਪਰਿਵਾਰ ਹੋਣ ਦਾ ਕਰਕੇ, ਤੋਂ ਆਹ ਹੁਣ ਹੀ ਵਾਪਰੀ ਅੱਜ।
ਮਾਤਾ ਇਹ- ਇੱਥੇ ਕੀ ਕੰਮ ਕਰਦੀ ਹੈ?
ਮਾਤਾ ਚੱਕੀ ਚਲਾਉਂਦੇ ਆ, ਦੱਸੋ।
ਇਹਦੇ ਵਿੱਚ ਚੱਕੀ ਚੱਲਦੀ ਹੈ?
ਹਾਂਜੀ, ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ, ਨਹੀਂ ਚਲਾ ਸਕਦਾ।
ਅੱਛਾ ਜੀ।
ਬੇਟੇ ਆਪੋ ਆਪਣੇ ਕੰਮ ਕਰਦੇ ਆ ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪੈਂਦੀ ਨਾਲੇ ਇਸ ਉਮਰ 'ਚ ਆ ਕੇ ਵੀ।
ਇਹਦਾ ਕਾਰਨ ਕੀ ਮੰਨਦੇ ਹੋ, ਬਰਸਾ- ਬਰਸਾਤ ਜਾਂ ਕੋਈ ਹੋਰ ਕਾਰਨ ਮੰਨਦੇ ਹੋ?
ਬਰਸਾਤ ਵੀ ਆ ਦੀ ਇੱਕ ਤੇ ਜਿਹੜੇ ਜਿੱਦਾਂ ਹੁਣ ਮੰਨ ਲਓ ਖਰਚੇ ਹੋ ਗਏ ਆ ਨਾ ਬਿਮਾਰੀਆਂ ਤੇ, ਤੇ ਇੰਨੀ ਇਨਕਮ ਹੈ ਨਹੀਂ ਕਿ ਦੋ ਚਾਰ ਦੋ ਤਿੰਨ ਢਾਈ ਕਿੱਲੇ ਜ਼ਮੀਨ ਦੇ ਆ, ਉਹ ਤਾਂ ਇੰਨੀ ਇਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ। ਕੋਈ ਮਾਲੀ ਮਦਦ ਵੀ ਨਹੀਂ ਮਿਲੀ ਇਹਨਾਂ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ।
ਸੱਟ ਸੁੱਟ ਨਹੀਂ ਜ਼ਿਆਦਾ ਲੱਗੀ ਇਹਨਾਂ ਦੇ?
ਸੱਟ ਤਾਂ ਲੱਗੀ ਆ, ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਆ, ਕਿੰਨਾ ਬਚਾਅ ਹੁੰਦਾ ਕੀ ਨਹੀਂ ਹੁੰਦਾ।
ਇਹ ਜੀ ਅ, ਅ, ਮੇਰਾ ਮੈਂ ਸੁਖਦੇਵ ਸਿੰਘ, ਪਿੰਡ ਕਬੀਰਪੁਰ। ਇਹ ਜੀ ਬਹੁਤ ਗਰੀਬ ਪਰਿਵਾਰ ਆ, ਚੱਕੀ ਦਾ ਕੰਮ ਕਰਦੇ ਆ ਜੀ, ਕੁਛ ਆਰੇ ਦਾ ਨਾਲ ਲੱਕੜਾਂ ਲੁੱਕੜਾਂ ਬਾਲਣ ਚੀਰਦੇ ਆ ਜੀ। ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀ ਤੇ ਕਾਨਿਆਂ ਦੀ ਛੱਤ ਸੀਗੀ, ਉਹ ਉਨ- ਅ, ਜਿੱਦਾਂ ਥੱਲੇ ਮਾਂ ਪੁੱਤ ਦੋਨੋਂ ਬੈਠੇ ਸੀਗੇ, ਛੱਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਤੇ ਸੱਟ ਲੱਗੀ, ਉਹਨਾਂ ਦੀ ਲੱਤ ਟੁੱਟ ਗਈ ਹੈ ਤੇ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ। ਅੰਦਰੂਨੀ ਸੱਟਾਂ ਬਹੁਤ ਆ ਜੀ। ਸਾਰੇ ਪਿੰਡ ਨੇ ਮਿਹਨਤ ਕਰਕੇ ਇਹਨਾਂ ਨੂੰ ਕੋ- ਕੋ- ਬੜੀ ਮੁਸ਼ੱਕਤ ਦੇ ਨਾਲ ਥੱਲਿਓਂ ਕੱਢਿਆ ਹੱਥਾਂ ਦੇ ਨਾਲ ਹੌਲੀ ਹੌਲੀ। ਬਾਰਿਸ਼ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲਿਓਂ ਕੱਢਦੇ ਨੇ।
ਪ੍ਰਸ਼ਾਸਨ ਅਧਿਕਾਰੀ ਆਏ ਮਦਦ ਵਾਸਤੇ?
ਪ੍ਰਸ਼ਾਸਨ ਅਧਿਕਾਰੀ ਸੱਜਣ ਸਿੰਘ ਚੀਮਾ ਜੀ ਆਏ ਸੀਗੇ, ਹੋਰ ਤੱਕ ਚਲੋ ਹਲੇ ਤੱਕ ਕੋਈ ਨਹੀਂ ਆਇਆ ਜੀ। ਅਹ ਇੱਕ ਘੰਟਾ ਕੀ ਹੋਇਆ, ਹਲੇ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ, ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲੋਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਨੂੰ?
ਮਾਤਾ ਦੇ ਤੇ ਕਾਫੀ ਸੱਟ ਆਈ, ਉਹਨਾਂ ਦੀ ਪੱਟ ਤੋਂ ਲੱਤ ਟੁੱਟ ਗਈ ਆ, ਅੰਦਰੂਨੀ ਸੱਟਾਂ ਵੀ ਹੈ ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ- ਲੱਤ ਤੇ ਤੇ ਅੰਦਰੂਨੀ ਸੱਟਾਂ ਹੈਗੀਆਂ ਜੀ।